ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਠੰਡ ਜ਼ਿਆਦਾ ਹੋਈ ਪਈ ਹੈ ਤੇ ਮੈਂ ਕਹਿੰਦੀ ਸੀ ਵੀ ਨਾਲ ਨਾਲ ਆਪਾਂ ਕੰਮ ਵੀ ਕਰ ਲਈਏ ਤੇ ਨਾਲ ਨਾਲ ਗੱਲਾਂ ਵੀ ਕਰ ਲਈਏ, ਹਨਾ। ਸ਼ੌਲ ਦੀ ਮਾਰੀ ਬੁੱਕਲ ਤੇ ਆਪਾਂ ਧਰ ਲਈ ਜੀ ਕੜਾਹੀ। ਕੜਾਹੀ ਮੈਂ ਕਿਹਾ ਚਲੋ ਕੜਾਹੀ ਧਰੀਏ ਕੇਰਾਂ ਸਵੇਰੇ ਸਵੇਰੇ। ਤੇ ਕੜਾਹੀ ਚੱਕੀ ਤੇ ਆਪਾਂ ਉਹਦੇ ਵਿੱਚ ਪਾਤਾ ਜੀ ਜੀਰਾ। ਤੇ ਅੱਜ ਆਪਾਂ ਇਹੋ ਜਿਹੀ ਸਬਜ਼ੀ ਬਣਾਉਣ ਲੱਗੇ ਹਾਂ ਜਿਹਦੇ ਬਿਨਾਂ ਆਪਾਂ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਵੀ ਨਹੀਂ ਸਰਦਾ ਹੈਗਾ। ਤੇ ਉਹ ਕੀ ਹੈ ਫੇਮਸ ਚੀਜ਼ ਆਪਣੀ ਇੰਡੀਆ ਦੇ ਵਿੱਚ, ਤੇ ਉਹ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ। ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ ਤੇ ਸੋਹਣੀ ਸੋਹਣੀਆਂ ਗੱਲਾਂ ਲਿਖਿਆ ਕਰੋ ਤੇ ਸੋਹਣੀਆਂ ਸੋਹਣੀਆਂ ਗੱਲਾਂ ਭਾਈ ਦੁੱਖ ਸੁੱਖ ਕਰਿਆ ਕਰੋ। ਤੇ ਜੇ ਕਿਸੇ ਦਾ ਜੀ ਕਰਦਾ ਹੁੰਦਾ ਨਾ ਤਾਂ ਫੋਨ ਵੀ ਕਰ ਲਿਆ ਕਰੋ, ਮੇਰਾ ਨੰਬਰ ਉੱਪਰ ਦਿੱਤਾ ਪਿਆ ਹੁੰਦਾ ਹੈਗਾ। ਅੱਠ ਤੋਂ ਦਸ ਆਪਾਂ ਕਾਲ ਤੇ ਗੱਲ ਕਰਦੇ ਹਾਂ। ਬਹੁਤ ਭੈਣਾਂ ਮੇਰੇ ਨਾਲ ਸਵੇਰੇ ਸਵੇਰੇ ਗੱਲ ਕਰਦੀਆਂ ਨੇ ਤੇ ਤੁਸੀਂ ਵੀ ਕਰ ਲਿਆ ਕਰੋ ਭਾਈ ਭੈਣੋ, ਜਿਹਨੂੰ ਜੀ ਕਰੇ ਕੁਛ ਪੁੱਛਣਾ ਦੱਸਣਾ ਹੋਵੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਹਨਾ। ਤੇ ਕਹਿ ਦਿੰਦੇ ਦੀਦੀ ਤੁਸੀਂ ਫੋਨ ਚੱਕ ਲੈਂਦੇ ਹੋ, ਕਈ ਤਾਂ ਫੋਨ ਹੀ ਨਹੀਂ ਚੱਕਦੇ। ਫੋਨ ਚੱਕਣ ਨੂੰ ਕੀ ਆ, ਫੋਨ ਕਾਹਦੇ ਵਾਸਤੇ ਬਣਿਆ ਭਾਈ, ਇਹ ਘੰਟੀ ਖੜਕਦੀ ਹੈ ਤਾਂ ਚੱਕ ਲਓ ਇਹਨੂੰ, ਹਨਾ। ਤੇ ਕਈ ਤਾਂ ਬਾਹਲੀਆਂ ਵਧੀਆ ਦੁੱਖ ਸੁੱਖ ਕਰਦੇ ਆ ਵਿਚਾਰੇ ਤੇ ਆਪਦਾ ਵੀ ਮਨ ਹੌਲਾ ਹੋ ਜਾਂਦਾ। ਤੇ ਕਈ ਭਾਈ ਐਵੇਂ ਵੀ ਫੋਨ ਕਰਨ ਲੱਗ ਜਾਂਦੇ ਆ, ਵੀਡੀਓ ਕਾਲ ਮੇਰੇ ਫੋਨ ਤੇ ਹੁੰਦੀ ਨਹੀਂ, ਬੰਦ ਕਰਾਈ ਹੋਈ ਹੈ। ਜਦੋਂ ਕੋਈ ਵੀਡੀਓ ਕਾਲ ਕਰਦਾ ਭਾਈ ਤੇ ਇਹਦੇ ਤੇ ਉਹ ਹੋ ਜਾਂਦੀ ਹੈਗੀ ਹੈ, ਨਾਲ ਦੀ ਨਾਲ ਹੀ ਉਹ ਹੋ ਜਾਂਦਾ, ਕੱਟੀ ਜਾਂਦੀ ਹੈ, ਬਲੋਕ ਹੋ ਜਾਂਦਾ ਨੰਬਰ। ਤੇ ਤਾਂ ਕਰਕੇ ਇਹ ਨਾ ਵੀਡੀਓ ਕਾਲ ਤਾਂ ਨਹੀਂ ਇਹਦੇ ਉੱਤੇ ਚੱਲਦੀ ਹੈਗੀ। ਤੇ ਭਾਈ ਕੁੜੀਓ ਜੇ ਕਿਸੇ ਨੇ ਕਰਲ ਕਰਨੀ ਹੈ ਭੈਣੋ ਤੁਸੀਂ, ਤੇ ਮੇਰੇ ਵੀਰ ਵੀ ਵਿਚਾਰੇ ਕਰ ਲੈਂਦੇ ਆ, ਤੇ ਤੁਸੀਂ ਅੱਠ ਤੋਂ ਦਸ ਮੇਰੇ ਨਾਲ ਕਾਲ ਤੇ ਗੱਲ ਕਰ ਲਿਆ ਕਰੋ। ਔਰ ਕੋਈ ਆਪਾਂ ਰੱਬ ਤਾਂ ਹੈ ਨਹੀਂ ਗੇ ਵੀ ਭਾਈ ਆਪਾਂ ਫੋਨ ਨਹੀਂ ਚੱਕਣਾ, ਫੋਨ ਚੱਕੇ ਤਾਂ ਕੁਛ ਨਹੀਂ ਹੁੰਦਾ, ਕੋਈ ਦੁੱਖ ਦਾ ਸੁੱਖ ਦਾ ਕਿਸੇ ਨੇ ਕਰਨਾ ਹੁੰਦਾ ਕਰ ਲੈਂਦਾ। ਤੇ ਇੱਕ ਕਈ ਵਾਰੀ ਤਾਂ ਮੇਰੇ ਸੱਤ ਵਜੇ ਫੋਨ ਆਉਣ ਲੱਗ ਜਾਂਦਾ, ਪਰ ਸੱਤ ਵਜੇ ਮੇਰਾ ਬੰਦ ਕੀਤਾ ਪਿਆ ਹੁੰਦਾ ਤੇ ਅੱਠ ਵਜੇ ਮੈਂ ਖੋਲ੍ਹਦੀ ਹਾਂ ਤੇ ਅੱਠ ਵਜੇ ਤੋਂ ਦਸ ਵਜੇ ਤੱਕ ਮੈਂ ਗੱਲ ਕਰਦੀ ਹੈਗੀ ਹਾਂ, ਠੀਕ ਹੈ ਜੀ। ਤੇ ਲਓ ਜੀ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਤੇ ਆਪਾਂ ਮਸਾਲਾ ਕਰ ਲਿਆ ਤਿਆਰ। ਆਪਾਂ ਹੁਣ ਇਹਦੇ 'ਚ ਪਾ ਦੇਣਾ ਪਾਣੀ। ਊਂ ਤਾਂ ਰਗੜੇ ਤੋਂ ਵਧੀਆ ਬਣਦਾ, ਪਰ ਕੀ ਹੈ ਠੰਡ ਹੈ ਹੁਣ, ਮੈਂ ਕਹਿੰਦੀ ਜਿੰਨਾ ਸੌਖਾ ਕੰਮ ਹੋ ਜੇ ਓਨਾ ਕਰ ਲਓ, ਜਿੰਨਾ ਸੌਖਾ ਹੋ ਜੇ ਭਾਈ, ਕੰਮ ਤਾਂ ਹੋਰ ਹੀ ਬਥੇਰੇ ਹੈ। ਤੇ ਲਓ ਜੀ ਪਾਣੀ ਵੀ ਪਾਤਾ ਜੀ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਕੇਰਾਂ ਤਾਂ ਗਾੜ੍ਹੀ ਤਰੀ ਕਰ ਲੈਂਦੇ ਹਾਂ, ਬਾਅਦ 'ਚ ਤਰ ਬਰ ਤਰ ਕਰਾਂਗੇ, ਜਲ ਪਾਵਾਂਗੇ ਪੂਰਾ। ਤੇ ਜਲ ਦੀ ਮਾਤਰਾ ਫਿਰ ਆਪਾਂ ਵਧਾ ਵੀ ਦਿੰਦੇ ਹੁੰਦੇ ਹਾਂ ਜਦੋਂ ਆਪਾਂ ਨੂੰ ਪਤਾ ਲੱਗੇ ਵੀ ਇਹ ਕਿਤੇ ਥੋੜ੍ਹੀ ਨਾ ਰਹਿ ਜੇ, ਹੈ ਨਾ, ਉਦੋਂ ਫਿਰ ਜਲ ਦੀ ਮਾਤਰਾ ਜ਼ਿਆਦਾ ਕਰਦੇ ਜਾਂ ਜਲ ਦੀ ਮਾਤਰਾ ਜ਼ਿਆਦਾ ਕਰਦੇ ਜਾਂ ਮਿਰਚਾਂ ਦੀ ਮਾਤਰਾ ਜ਼ਿਆਦਾ ਕਰਦੇ, ਹੈ ਨਾ। ਥੋੜ੍ਹਾ ਜਿਹਾ ਇੰਨੇ ਨਾਲ ਫਿਰ ਨਾ ਬਰਕਤ ਜਿਹੀ ਹੋ ਜਾਂਦੀ ਹੈਗੀ ਹੈ, ਹੋਰ ਤਾਂ ਕੀ ਹੈ, ਬਰਕਤ ਪੈ ਜਾਂਦੀ ਹੈ ਸਬਜ਼ੀ ਦੇ ਵਿੱਚ ਭਾਈ। ਲਓ ਜੀ ਆਪਾਂ ਕਰਤਾ ਜੀ ਕੰਮ ਤਿਆਰ ਤੇ ਚੱਕੋ ਜੀ ਆਪਣੇ ਆਲੂ ਮਟਰ। ਆਲੂ ਮਟਰ ਇੱਕ ਇਹੋ ਜਿਹੀ ਸ਼ੈ ਹੈ, ਇਹੋ ਜਿਹੀ ਚੀਜ਼ ਹੈ, ਇਹੋ ਜਿਹੀ ਨਿਆਮਤ ਹੈ ਇਹ ਵੀ ਇਹਦੇ ਬਿਨਾਂ ਆਪਾਂ ਨੂੰ ਨਹੀਂ ਸਰਦਾ। ਇਹ ਆਪਾਂ ਨੂੰ ਪਾਠ 'ਤੇ, ਭੋਗ 'ਤੇ, ਦੁਖਣ ਸੁਖਣ 'ਤੇ, ਵਿਆਹ ਸ਼ਾਦੀ 'ਤੇ, ਮਤਲਬ ਕੋਈ ਪਾਰਟੀ ਹੈ, ਕੋਈ ਕੁਛ ਵੀ ਆ, ਆਲੂ ਮਟਰ ਬਣਨੇ ਜ਼ਰੂਰੀ ਆ। ਆਲੂ ਮਟਰਾਂ ਬਿਨਾਂ ਤਾਂ ਮੈਂ ਕਹਿੰਦੀ ਹਾਂ ਕੜਾਹੀਆਂ ਹੀ ਨਹੀਂ ਫੱਬਦੀਆਂ ਆਪਣੀਆਂ, ਜਿਹੜੀਆਂ ਆਪਣੀਆਂ ਕੜਾਹੀਆਂ ਬਣੀਆਂ ਪਈਆਂ ਹੁੰਦੀਆਂ ਨੇ।
ਮੈਂ ਕਹਿੰਦੀ ਆਲੂ ਮਟਰ, ਕਹਿੰਦੇ ਆਲੂ ਮਟਰਾਂ ਦੀ ਸਬਜ਼ੀ ਕਿੱਥੇ ਹੈ, ਆਲੂ ਮਟਰਾਂ ਦੀ ਸਬਜ਼ੀ ਪਾ ਦਿਓ, ਦਾਲ ਪਾ ਦਿਓ, ਫਲਾਣਾ ਕਰ ਦਿਓ। ਮਟਰ ਪਨੀਰ ਤਾਂ ਕੋਈ ਕਹਿੰਦਾ ਹੀ ਨਹੀਂ, ਕੋਈ ਤਾਂ ਭਾਵੇਂ ਕਹਿੰਦਾ ਹੋਵੇ ਭਾਈ, ਮੈਂ ਨਹੀਂ ਕਹਿੰਦੀ ਹੁੰਦੀ। ਚਲੋ ਜਿਹੜੀ ਚੀਜ਼ ਮੈਂ ਨਹੀਂ ਕਹਿੰਦੀ ਉਹ ਮੈਂ ਨਹੀਂ ਕਹਿੰਦੀ, ਹੈ ਨਾ। ਅਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਜਲ ਪਾਤਾ। ਜਲ ਪਾ ਕੇ ਆਪਾਂ ਹੁਣ ਇਹਦੇ ਵਿੱਚ ਕੜਾਹੀ ਦੇ ਵਿੱਚ ਅਤੇ ਆਪਾਂ ਇਹਦੇ ਉੱਤੇ ਧਰ ਦਿਆਂਗੇ ਕੋਈ ਭਾਂਡਾ, ਜਿਹਦੇ ਨਾਲ ਇਹਨੂੰ ਜਲ ਦੀ ਭਾਫ ਬਣ ਕੇ ਇਹ ਛੇਤੀ ਤਿਆਰ ਹੋ ਜੇ। ਲਓ ਜੀ, ਜਲ ਆਪਾਂ ਇੱਕ ਕੌਲਾ ਹੋਰ ਪਾਤਾ। ਜਲ ਦਾ ਕੀ ਹੈ, ਜਲ ਜਿੰਨਾ ਮਰਜ਼ੀ ਪਾ ਲਓ, ਜਲ ਦੀ ਕੋਈ ਕਮੀ ਨਹੀਂ ਹੁੰਦੀ। ਅਤੇ ਆਪਾਂ ਤਾਂ ਸਬਜ਼ੀ ਵਧਾਉਣੀ ਹੁੰਦੀ, ਤੁਹਾਨੂੰ ਦੱਸਿਆ ਤਾਂ ਹੈ ਵੀ ਬਰਕਤ ਕਰਨੀ ਹੈ, ਜਲ ਵੱਧ ਪਾ ਦਿਓ ਅਤੇ ਜਾਂ ਮਿਰਚਾਂ ਵੱਧ ਪਾ ਦਿਓ, ਬਰਕਤ ਹੀ ਬਰਕਤ ਹੈ। ਲਓ ਜੀ, ਆਪਾਂ ਹੁਣ ਦੇਖੀਏ ਵੀ ਇਹਦੇ ਵਿੱਚ ਜਲ ਰਹਿ ਕਿੰਨਾ ਕੁ ਗਿਆ। ਲਓ ਜੀ, ਵਧੀਆ ਬਣੀ ਜਾਂਦਾ, ਹੋਈ ਜਾਂਦਾ ਤਿਆਰ, ਹੈ ਨਾ। ਮੈਨੂੰ ਤਾਂ ਲੱਗਦਾ ਠੀਕ ਆ, ਅੱਗੇ ਨਾਲੋਂ ਤਾਂ ਘੱਟ ਗਿਆ ਕੁਛ ਨਾ ਕੁਛ, ਵਿੱਚ ਰਚ ਗਿਆ ਹੋਣਾ ਕੋਈ ਆਲੂ ਅਤੇ ਕੋਈ ਮਟਰ ਤਿਆਰ ਹੋਏ ਹੋਣਗੇ। ਅਤੇ ਆਹ ਲਓ ਜੀ, ਜਿਹੜਾ ਹੁਣ ਆਪਣੇ ਆਹ ਇਹ ਨਿਆਮਤ ਹੈਗੀ ਜਿਹੜੀ ਆਹ ਨਵੀਂ ਨਵੀਂ ਤਾਂ ਕੀ ਹੁੰਦੀ ਹੈ, ਜਾਣੀ ਕਿ ਇਹਦੇ ਬਿਨਾਂ ਚੀਜ਼ ਚੰਗੀ ਨਹੀਂ ਲੱਗਦੀ। ਆਪਾਂ ਪਾਤਾ ਜੀ ਹੁਣ ਧਨੀਆ, ਧਨੀਆ ਉੱਤੇ ਇਹਦੇ 'ਤੇ ਬੁਰਕ ਦਿਓ ਸਾਰਾ। ਛਾਣ ਛੂਣ ਕੇ ਮੈਂ ਰੱਖ ਲਿਆ ਧੋ ਧੂ ਕੇ। ਅਤੇ ਲਓ ਜੀ, ਇਹ ਆਪਦੇ ਘਾਹ ਜਿਹਾ ਅੱਡੀ ਤੁਰਿਆ ਫਿਰਦਾ ਰਹਿੰਦਾ। ਸਾਡੇ ਇੱਕ ਮੇਰਾ ਨਣਦੋਈਆ ਸੀ, ਉਹ ਨਾ ਨਹੀਂ ਖਾਂਦਾ ਸੀ ਧਨੀਆ ਅਤੇ ਉਹ ਕਹਿ ਦਿੰਦਾ ਘਾਹ ਫਿਰਦਾ ਭੈਣੇ। ਚਲੋ ਠੀਕ ਹੈ ਜੀ, ਦੱਸੋ।